ਪਾਰ। ਸਾ ਤਨ ਬਿਨੋ ਕਰੈ, ਤਨ ਬਿਨੋ ਕਰੀਤੀ, ਗੁਣ ਸਾਰੀ ਦੀ ਗੁਣ ਸਾਰੀ ਪ੍ਰਭ ਪਾਵਾ। ਸਾਚੈ ਮਹਿਲ ਰਹਿ ਬੈਰਾਗੀ, ਆਵਣ ਦੇ ਤਾ ਆਵਾ। ਨਿਮਾਣੀ ਨਿਤਾਣੀ, ਹਰ ਬਿਨ ਕਿਉ ਪਾਵੈ ਸੁਖ ਮੈਲੀ। ਨਾਨਕ ਜੇਠ ਜਾਣੈ ਤਿਸ ਜੈਸੀ, ਕਰਮ ਮਿਲੈ ਗੁਣ ਗਹਿਲੀ। ਆਸਾੜ ਭਲਾ ਸੂਰਜ ਗਗਨ ਤਪੈ, ਧਰਤੀ ਧੂਪ ਸਹੈ, ਸੋਖੈ ਅਗਨ ਭਖੈ, ਅਗਨ ਰਸ ਸੋਖੈ, ਮਰੀਐ ਧੋਖੈ, ਭੀ ਸੋ ਕੀਰਤ ਨ ਹਾਰੀ। ਰਥ ਫਿਰੈ ਤਾਂ ਛਾਇਆ ਤਨ ਤਾਕੈ, ਢੀਂਡ ਲਵੈ ਮੰਝ ਬਾਰੇ, ਅਵਗਣ ਬਾਝ ਚਲੀ ਦੁਖ ਆਗੈ, ਸੁਖ ਤਿਸ ਸਾਚ ਸਮਾਲੇ। ਨਾਨਕ ਜਿਸਨੋ ਮਨ ਦੀਆ, ਮਰਨ ਜੀਵਨ ਪ੍ਰਭ ਨਾਲੇ। ਸਾਵਰ ਸਰਸ ਮਣਾ, ਕਣ ਵਰਸੈ ਰੁੱਤ ਆਈ। ਮੈਂ ਮਨ ਤਨ ਸੋ ਪਾਵੈ, ਪਿਰ ਪਰਦੇਸ ਸਿਧਾਏ। ਪਿਰ ਘਰ ਨਹੀਂ ਆਵੈ, ਮਰੀਐ ਹਾਵੈ, ਦਾਮਨ ਚਮਕ ਡਰਾਈ। ਸੇਜ ਅਕੇਲੀ ਖਰੀ ਦੁਹੇਲੀ, ਮਰਨ ਭਇਆ ਦੁਖ ਮਾਈ। ਹਰ ਬਿਨ ਨੀਂਦ ਭੂਖ ਕੋ ਕੈਸੀ, ਕਾਪੜ ਤਨ ਨਾ ਸੁਖਾਵੈ। ਜਲ ਥਲ ਨੀਰ ਭਰੇ, ਬਰਸ ਦੁਤੇ ਰੰਗ ਮਾਣੀ। ਬਰਸੈ ਨਿਸ ਕਾਲੀ, ਕਿਉ ਸੁਖ ਬਾਲੀ। ਦਾਦਰ ਮੋਰ ਲਵੰਤੇ, ਪ੍ਰਿਉ ਪ੍ਰਿਉ ਚਵੈ ਬਵੀਹਾ ਬੋਲੇ, ਭੁਜੰਗਮ ਫਿਰੈ ਡਸੰਤੇ। ਮੱਛਰ ਡੰਗ ਸਾਇਰ ਭਰ ਸੋ ਪਰ, ਬਿਨ ਹਰ ਕਿਉ ਸੁਖ ਪਾਈਐ। ਨਾਨਕ ਪੂਛ ਚਲੋ ਗੁਰ ਆਪਣੇ, ਜੇ ਪ੍ਰਭ ਤੈ ਹੀ ਜਾਈਐ। ਅਸੁਨ ਆਉ ਪਿਰਾ, ਸਾ ਤਨ ਝੂਰ ਮੋਈ, ਤਾ ਮਿਲਿਐ ਪ੍ਰਭ ਮੇਲੈ, ਦੂਜੈ ਪਾਏ ਖੋਈ। ਝੂਠ ਬਿਗੁਤੀ ਤਾ ਪਿਰ ਮੁਤੀ, ਕੂਕੈ ਕਹਾ ਸੇ ਫੂਲੇ। ਆਗੈ ਘਾਮ ਪਿਛੈ ਰੁੱਤ ਜਾਡਾ, ਦੇਖ ਚਲਤ ਮਨ ਡੋਲੇ। ਦੈ ਦਿਸ ਸਾਖ ਹਰੀ ਹਰਿਆਵਲ, ਸਹਿਜ ਪਕੈ ਸੋ ਮੀਠਾ। ਨਾਨਕ ਅਸੁਨ ਮਿਲੋ ਪਿਆਰੇ, ਸਤਿਗੁਰ ਪੇ ਬਸੀਠਾ। ਕਤਕ ਕਿਰਤ ਪਿਆ, ਜੋ ਪ੍ਰਭ ਪਾਇਆ। ਦੀਪਕ ਸਹਿਜ ਬਲੈ, ਤਤ ਜਲਾਇਆ। ਦੀਪਕ ਰਸ ਤੇਲੋ, ਤਨ ਪਿਰ ਮੇਲੋ, ਧਾਨਿ ਮਾਹੈ ਸਰਸੀ। ਅਵਗਣ ਮਾਰੀ ਮਰੈ ਨ ਸੀਜੈ, ਗੁਣ ਮਾਰੀ ਤਾਂ ਮਰਸੀ।
ਨਾਮ ਭਗਤ ਤੇ ਨਿਜ ਘਰ ਬੈਠੇ, ਅਜੋਤ ਨਾੜੀ ਆਸਾ। ਨਾਨਕ ਮਿਲੋ ਕਪਟ ਦਰ ਖੋਲੋ, ਏਕ ਘੜੀ ਖਟ ਮਾਸਾ। ਮਗਰ ਮਹ ਭਲਾ, ਹਰ ਗੁਣ ਅਨਕ ਸਮਾਵੇ। ਗੁਣਵੰਤੀ ਗੁਣ ਰਵੈ, ਮੈਂ ਪਿਰ ਨਿਹਚਲ ਭਾਵੇ। ਨਿਹਚਲ ਚਤੁਰ ਸੁਜਾਨ ਬਿਧਾਤਾ।